ਅਤੇ ਇੱਕ ਗੱਲ ਹੋਰ ਸੁਣ ਲਓ ਮੇਰੀ ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ ਪਰ ਮੈਨੂੰ ਅੱਜ ਕਹਿਣਾ ਪਊਗਾ ਮੈਂ ਵੀ ਜ਼ਿਮੀਦਾਰ ਪਰਿਵਾਰ ਤੋਂ ਬਿਲੋਂਗ ਕਰਦਾ ਠੀਕ ਹੈ ਨਾ ਔਰ ਅੱਜ ਕੱਲ ਮੈਂ ਇੱਕ ਗੱਲ ਸੱਚੀ ਕਹੂੰਗਾ ਭਾਵੇਂ ਸਾਡੇ ਜੱਟ ਸਿੱਖਾਂ ਨੂੰ ਮਰਚਾ ਲੱਗਣ ਤੇ ਭਾਵੇਂ ਉਹਨਾਂ ਦੇ ਫੋੜੇ ਹੋ ਜਾਣ ਤੇ ਭਾਵੇਂ ਉਹਨਾਂ ਦੇ ਚਨੂਣੇ ਲਾਣ ਤੇ ਮੈਨੂੰ ਨਹੀਂ ਮਤਲਬ ਹਾਂ ਮੈਂ ਵੀ ਜੱਟ ਸਾਂ ਇੱਕ ਫੈਮਿਲੀ ਤੋਂ ਹਾਂ ਪਰ ਮੈਂ ਅੱਜ ਕਹਿੰਦਾ ਵੀ ਜਿੰਨਾ ਗੰਦ ਸਾਡੀ ਕਾਸਟ ਨੇ ਅੱਜ ਕੱਲ ਸੋਸ਼ਲ ਮੀਡੀਆ ਤੇ ਕੰਟਰ ਕਾਰਡ ਚ ਪਾਇਆ ਨਾ ਜਿੰਨਾ ਅਸੀਂ ਸਾਡੇ ਜੱਟਾਂ ਦੀਆਂ ਕੁੜੀਆਂ ਨੇ ਦੰਦ ਪਾਇਆ ਉਹਨਾਂ ਉਹਨਾਂ ਨੇ ਨਹੀਂ ਪਾਇਆ ਜਿਨ੍ਹਾਂ ਨੂੰ ਤੁਸੀਂ ਪੰਡਾ ਚ ਮੱਜਬਹੀ ਸਿੱਖ ਕਹਿੰਦੇ ਆ ਜਾਂ ਤੁਸੀਂ ਤਾਂ ਬਹੁਤ ਉੱਠੇ ਨਾਮ ਲੈ ਕੇ ਬੁਲਾਉਂਦੇ ਆ ਅਸੀਂ ਤਾਂ ਇੱਜ਼ਤ ਕਰਦੇ ਸਭ ਦੀ ਰਵਦਾਸੀਆ ਭਾਈਚਾਰਾ ਹੋਵੇ ਤੇ ਭਾਵੇਂ ਭਾਈਚਾਰਾ ਮੱਜ ਮੱਜ ਹਬੀ ਮੱਜ ਵੀ ਨਹੀਂ ਕੋ ਮੱਜ ਹਬੀ ਸਿੱਖਾਂ ਦਾ ਹੋਵੇ ਠੀਕ ਹੈ ਨਾ ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦੀ ਖਣੀ ਐਡੀ ਦੀ ਕੋਈ ਨਹੀਂ ਉਹਨਾਂ ਦੀਆਂ ਵੀਡੀਓ ਨਹੀਂ ਇੰਨੀਆਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਉਹ ਫਿਰ ਵੀ ਆਪਣੀ ਅੱਜ ਤੱਕ ਢਕੀ ਬੈਠਣਾ ਜਿਨ੍ਹਾਂ ਨੂੰ ਤੁਸੀਂ ਐਵੇਂ ਹੀ ਸਮਝਦੇ ਆ ਜੱਟੋ ਆ ਤੁਹਾਡੇ ਘਰਾਣੇ ਦੀਆਂ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਤੁਹਾਡੇ ਘਰਾਣੇ ਦੀਆਂ ਕੁੜੀਆਂ ਨੇ ਗੰਦ ਪਾਇਆ ਜਿੰਨੀਆਂ ਵੀ ਰੀਲਾਂ ਤੇ ਟੱਪ ਨੱਚ ਕੇ ਭੰਗੜੇ ਪਾਉਂਦੀਆਂ ਇਹ ਸਭ ਤੁਹਾਡੇ ਘਰਾਣੇ ਦੀਆਂ ਸਭ ਜੱਟੀਆਂ ਆਪਣੇ ਆਪ ਨੂੰ ਉੱਚੇ ਘਰਾਣੇ ਦੀਆਂ ਦੱਸਣ ਵਾਲੀਆਂ ਔਰਤਾਂ ਇਹ ਕੈਨੇਡਾ ਦੇ ਵਿੱਚ 100 ਤੋਂ 30% ਬੁੜੀਆਂ ਸਿਰਟਾਂ ਵੀ ਪੀਂਦੀਆਂ ਜੱਟਾਂ ਦੀਆਂ ਠੀਕ ਹੈ ਪ੍ਰੈਕਿਸਟ ਵੀ ਲੌਂਦੀਆਂ ਪੱਪਾ ਕਲੱਬਾਂ 'ਚ ਜਾ ਕੇ ਸ਼ਰਮਾ ਵੀ ਲੌਂਦੀਆਂ ਤੇ ਨੈੱਟ ਤੇ ਤਾਂ ਜਿਹੜਾ ਕੰਜਰ ਘਾਟ ਇਹਨਾਂ ਨੇ ਚਲਾਇਆ ਹੋਇਆ ਉਹ ਚਲਾਇਆ ਹੀ ਆ ਸਾਰਿਆਂ ਦੇ ਮਗਰ ਕਿਸੇ ਦੇ ਮਗਰ ਸੰਧੂ ਲੱਗਦਾ ਕਿਸੇ ਮਗਰ ਗੈਦ ਲੱਗਦਾ ਕਿਸੇ ਮਗਰ ਢਾਲੀਵਾਲ ਲੱਗਦਾ ਕਿਸੇ ਮਗਰ ਕੋਸ਼ ਕਿਸੇ ਮਗਰ ਕੋਸ਼ ਇਹ ਸਾਰਿਆਂ ਜੱਟ ਸਿੱਖ ਪਰਿਵਾਰ 'ਚੋਂ ਆ ਸਭ ਤੋਂ ਵੱਧ ਗੰਦ ਇਹਨਾਂ ਦਾ ਹੀ ਪਾਇਆ ਵਾ ਭਾਵੇਂ ਉਹ ਪੰਜਾਬ 'ਚ ਰਹਿੰਦੀਆਂ ਤੇ ਭਾਵੇਂ ਕੈਨੇਡਾ 'ਚ ਰਹਿੰਦੀਆਂ ਸਭ ਤੋਂ ਵੱਧ ਗੰਦ ਹੀ ਇਹ ਘਰਾਣੇ ਵਾਲਿਆਂ ਦਾ ਪਾਇਆ ਜੜੀਆਂ ਕੰਨੀਆਂ ਸੀ ਘਰਾਣੇ ਵਾਲੀਆਂ ਮੁੰਡੀਆਂ ਸਾਡੇ ਘਰਾਣੇ ਉੱਚੇ ਆ ਅਸੀਂ ਵੱਡੇ ਘਰਾਣੇ ਤੋਂ ਆ ਤੇ ਐਜਟ ਐਜਟ ਉਹਨਾਂ ਦੀ ਦੁਕੀ ਦੀ ਨਹੀਂ ਰਹੀ ਅੱਜ ਕੱਲ ਸੜਿਆ ਬੰਦਾ ਵੀ ਉਹਨਾਂ ਥੱਲੇ ਕਮੈਂਟ ਕਰਦਾ ਕਿਵੇਂ ਆ ਪਟੋਲਿਆ ਸੜਿਆ ਬੰਦਾ ਵੀ ਕਮੈਂਟ ਕਰਦਾ ਮੇਰਾ ਨੰਬਰ ਚੱਕ ਮੈਨੂੰ ਮਿਲ ਲਈ ਸੜਿਆ ਬੰਦਾ ਥੱਲੇ ਕਮੈਂਟ ਕਰਦਾ ਗਸ਼ਤੀ ਗਸਤੌੜੀ ਸੜਿਆ ਬੰਦਾ ਥੱਲੇ ਕਮੈਂਟ ਕਰਦਾ ਆਗੇ ਕਿ ਤੇਰੀ ਪੈਠ ਵੜੀ ਸੁੰਨੀ ਐ ਤੇ ਰੱਗਾਸ ਵੜਾ ਸੋਹਣਾ ਤੇਰਾ ਪਿੱਛਾ ਵੜਾ ਸੋਹਣਾ ਤੂੰ ਸਖਸੀਆਂ ਤੂੰ ਫਲਾਨਾ ਤੂੰ ਢਿੰਕੜਾ ਮੈਨੂੰ ਆਉਣੇ ਸਮਝਾਂਦੇ ਘਰਾਨੇ ਵਾਲਿਆਂ ਨੂੰ ਸ਼ਰਮ ਚਾਹਣੀ ਆਉਂਦੀ ਜਦੋਂ ਥੱਲੇ ਕਮੈਂਟ ਜਾਂਦਾ ਇੱਕ ਮਿੰਟ ਪੜ੍ਹਦੇ ਨਹੀਂ ਕਮੈਂਟ ਪੜਿਆ ਕਰੋ ਨਾ ਘਰਾਨੇ ਵਾਲਿਓ ਥੱਲੇ ਆਪਣੇ ਤੁਹਾਨੂੰ ਜਿਹੜੇ ਤੋਹਫੇ ਵੰਡੇ ਹੁੰਦੇ ਆ ਲੋਕਾਂ ਨੇ ਜਿਹੜੀਆਂ ਤੁਹਾਨੂੰ ਟਰੋਫੀਆਂ ਦਿੱਤੀਆਂ ਹੁੰਦੀਆਂ ਜਿਹੜੇ ਟੋਟੇ ਕੁੰਡੇ ਵਾਲੇ ਵਰਲਡ ਕੱਪ ਤੁਹਾਨੂੰ ਸਾਡੇ ਦਿੱਤੇ ਹੁੰਦੇ ਉਹ ਵੀ ਪੜਿਆ ਕਰੋ ਨਾ ਕੀ ਤੁਹਾਡੇ ਲਈ ਇੱਜਤ ਰੱਖਦੇ ਲੋਕ ਪੈਸਾ ਸਾਰਾ ਕੁਝ ਨਹੀਂ ਹੁੰਦਾ ਸੋਸ਼ਲ ਮੀਡੀਆ ਤੇ ਲੱਕ ਹਲਾ ਕੇ ਅੱਦਾ ਪਿੱਛਾ ਦਿਖਾ ਕੇ ਪੈਸਾ ਤਾਂ ਬਟੋਰ ਲੂੰਗੀਆਂ ਐਡਾ ਤੇ ਕਿੱਥੋਂ ਲਊਗੀਆਂ ਜੇ ਦੀਪਿਕਾ ਲੁਥਰਾ ਜਾਂ ਕੋਈ ਵੀ ਅੱਜ ਕੱਲ ਮਸ਼ਹੂਰ ਵੀ ਹੋ ਗਈ ਤਾਂ ਅਗਨੇ ਤੇ ਤੁਰੀ ਜਾਂਦੀ ਦੂਰੋਂ ਆਏ ਵੇਖਣੀ ਉਹ ਵੇਖ ਓਏ ਉਹ ਜਾਂਦੀ ਜਿਹੜੀ ਹੱਕ ਜੀ ਦਿਖਾਉਂਦੀ ਹੁੰਦੀ ਉਹ ਜਾਂਦੀ ਜਿਹੜਾ ਪਿੱਛਾ ਜਾ ਦਿਖਾਉਂਦੀ ਹੁੰਦੀ ਆ ਉਹ ਜਾਂਦੀ ਉਹ ਬਿਸਤੌੜੀ ਤੇ ਤੁਹਾਨੂੰ ਕਮੈਂਟ ਵੀ ਹੁੰਦੇ ਆ ਤੁਰੀਆਂ ਜਾਂਦੀਆਂ ਨੂੰ ਕਮੈਂਟ ਵੀ ਹੁੰਦੇ ਆ ਤੁਹਾਡੇ ਥੋੜੇ ਲੱਛਣੇ ਹੋ ਜੇ ਤੁਹਾਡੇ ਲੱਛਣਾਂ ਨੂੰ ਫਿਰ ਕਮੈਂਟ ਤਾਂ ਹੋਣੀ ਆ ਮੇਰੇ ਪਾਬੂਲੇ ਕ ਜਾਉਂਗੇ ਤੇ ਜਦੋਂ ਤੁਹਾਨੂੰ ਕੋਈ ਵੇਖੂਗਾ ਤੇ ਜਿਹੇ ਜਿਹੇ ਤੁਹਾਡੇ ਲੱਛਣ ਆ ਫਿਰ ਉਹ ਜਿਹੇ ਜਿਹੇ ਦੀ ਖੂਚ ਆਵਾਜ਼ ਮਾਰੋਗੇ ਉਹ ਜਿਹੇ ਬਾਹਰ ਆਉਣੀ ਆ ਹੁਣ ਤੁਹਾਡੇ ਫੁੱਲਾਂ ਦਾ ਹਾਰ ਥੋੜੀ ਪਾਉਣਗੇ ਤੁਸੀਂ ਝਾਂਸੀ ਦੀ ਰਾਣੀ ਥੋੜੀ ਆ ਤੁਸੀਂ ਮਾਤਾ ਭਾਗਰ ਭਾਰਗੋਰ ਥੋੜੀ ਜਿਹੀ ਫੁੱਲਾਂ ਦੇ ਹਾਰ ਪਾਣੇ ਤੁਹਾਡੇ ਆਹੀ ਹਾਰ ਪਾਣੇ ਆ ਗਾਲਾਂ ਦੇ ਜੱਪ ਸ਼ਬਦਾਂ ਦੇ ਹੈ ਅਸੀਂ ਘਰਾਣੇ ਵਾਲੀਆਂ ਅਸੀਂ ਜੱਟਾਂ ਦੀਆਂ ਕੋਈ ਨਾ ਕੁੜੀਆਂ ਦੇ ਪਿਓ ਵੀ ਸੁਣ ਲੋ ਤੇ ਭਰਾ ਵੀ ਸੁਣ ਲੋ ਜਿਹੜੇ ਤੁਸੀਂ ਜੱਟ ਆ ਨਾ ਆ ਤੁਹਾਡੀਆਂ ਇਹਨਾਂ ਨੇ ਪੱਗਾਂ ਰੋਲਦੀਆਂ ਵਾ ਤੇ ਰੋਲਦੀਆਂ ਪੱਗਾਂ ਤੁਹਾਨੂੰ ਦੇਖ ਨਹੀਂ ਰਹੀਆਂ ਡਾਲਰਾਂ ਨੇ ਤੁਹਾਡੀਆਂ ਅੱਖਾਂ ਕਬੂਤਰਾਂ ਨੂੰ ਬੰਦ ਕਰਤੀਆਂ ਤੁਸੀਂ 3 ਦਾ ਖਾਣਾ ਗੱਜ ਗਏ ਭੈਣਾ ਦਾ ਖਾਣਾ ਗੱਜ ਗਏ ਘਰ ਵਾਲਿਆਂ ਦਾ ਖਾਣਾ ਗੱਜ ਗਏ ਪੈਸਾ ਦਾ ਹੋਰ ਵੀ ਕਾਰਨਾ ਤੋਂ ਬਹੁਤ ਕਮਾਇਆ ਜਾ ਸਕਦਾ ਆ ਜਿਹੜਾ ਬਹਾਨਾ ਇਹ ਲਾ ਦਿੰਦੀਆਂ ਨੇ ਤੁਹਾਡਾ ਪਿਓ ਬਮਾ ਚੀਤਾ ਦੀ ਮਾਂ ਬਮਾ ਚੀਤਾ ਦੇ ਆਟਾ ਕਿਹਨੇ ਛੱਟ ਦੇਣਾ ਤੁਹਾਡੇ ਫਲਾਣਾ ਕਿਹਨੇ ਛੱਟ ਦੇਣਾ ਨਾ ਹੋਰ ਕੁੜੀਆਂ ਨਹੀਂ ਆਟਾ ਘਰੇ ਲਿਆਉਂਦੀਆਂ ਹੋਰ ਕੁੜੀਆਂ ਨਹੀਂ ਆਪਣੇ ਘਰੇ ਰਾਸ਼ਨ ਪਾਣੀ ਲਿਆਉਂਦੀਆਂ ਹੋਰ ਕੁੜੀਆਂ ਨਹੀਂ ਆਪਣੇ ਮਾਪੇ ਦਾ ਇਲਾਜ ਕਰਾਉਂਦੀਆਂ ਹੋਰ ਵੀ ਬੜੇ ਤਰੀਕੇ ਆ ਜੇ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਤੇ ਇਹਦੇ ਵੀ ਬੜੇ ਤਰੀਕੇ ਆ ਲਿਖਣਾ ਵੈਕਸ ਦੇ ਵਿੱਚ ਆਓ ਕੋਈ ਮੈਥਮੈਟਿਕ ਚ ਆਓ ਕਿਸੇ ਸਿਸਟਮ ਚ ਕੋਈ ਆਰਥਿਕ ਪਾਕ ਤੋਂ ਲੋਕਾਂ ਨੂੰ ਸਮਝਾਓ ਕੋਈ ਕੁਝ ਵੀ ਕੋਈ ਐਡਵਾਈਸ ਦਿਓ ਲੋਕਾਂ ਨੂੰ ਚਾਚਦੀ ਐਡਵਾਈਸ ਦਿਓ ਬਹੁਤ ਕੁੜੀਆਂ ਜਿਹੜੀਆਂ ਚਾਚਦੀਆਂ ਐਡਵਾਈਸਾਂ ਲੈ ਕੇ ਆਉਂਦੀਆਂ ਸਕੀਮਾਂ ਆ ਸਕੀਮਾਂ ਦੱਸਦੀਆਂ ਭਾਰਤ ਦੀ ਗਵਰਨਮੈਂਟ ਦੀਆਂ ਠੀਕ ਆ ਟੈਕਸ ਕਿਵੇਂ ਬਚਾਉਣਾ ਲਟਰਪਟਰ ਇਹਦਾ ਇੱਕ ਐਗਜ਼ਾਮਪਲ ਆ ਦਿੱਤੀਆਂ ਬਹੁਤ ਤਰ੍ਹਾਂ ਦੀਆਂ ਐਸੇ ਕੰਟੈਂਟ ਹੈਗੇ ਆ ਕਰ ਸਕਦੀਆਂ ਪਰ ਨਹੀਂ ਤੁਹਾਨੂੰ ਤਾਂ ਆਪਣੇ ਸੁੰਦਰਤਾ ਦੇਤੀ ਆ ਤੁਹਾਨੂੰ ਤਾਂ ਆਪਣੇ ਸੋਹਣਾ ਸਰੀਰ ਦਿੱਤਾ ਉਹਦਾ ਫਾਇਦਾ ਕੌਣ ਚੱਕੂ ਫਿਰਨ ਲਈ ਜਾਜ ਮੁਝੇ ਰੱਬ ਨੇ ਸੁਣੀ ਸੂਰਤ ਤੇ ਸੋਨਾ ਸਰੀਰ ਦਿੱਤਾ ਤਾਂ ਫਾਇਦਾ ਵੀ ਤਾਂ ਚੁੱਕਣਾ ਨਾ ਠਰਕੀਆਂ ਦਾ ਠਰਕ ਵੀ ਤਾਂ ਭੋਰ ਨਾ ਫੇਰ ਕਹਿਣ ਗਿਆ ਜੀ ਵੇਖਦੇ ਆ ਤੇ ਵੇਖਣ ਵਾਲਿਆਂ ਦਾ ਕਸੂਰ ਕਿਉਂ ਤੇਰਾ ਕੋਈ ਕਸੂਰ ਨਹੀਂ ਜਿਹਨੇ ਆਪਣੀ ਜੈਸਮਤੀ ਹੱਟੀ ਲਈ ਹੋਈ ਏ ਤੇਰਾ ਕੋਈ ਕਸੂਰ ਨਹੀਂ ਹਨ ਕਸੂਰ ਹੈ ਵੇਖਣ ਵਾਲਿਆਂ ਦਾ ਠੀਕ ਹੈ ਵੇਖਣ ਵਾਲਾ ਤਾਂ ਕਸੂਰ ਹੈ ਦਿਖਾਉਣ ਵਾਲਾ ਤਾਂ ਕੋਈ ਵਸੂਰ ਨਹੀਂ ਦਿਖਾਉਣ ਵਾਲਾ ਆਪਣੇ ਆਪ ਨੂੰ ਜਸਟੀਫਾਈ ਕਰ ਲੈਂਦਾ ਵੀ ਯਾਰ ਇਹ ਤਾਂ ਸਾਡਾ ਰਾਈਟ ਆ ਇਹ ਤਾਂ ਦੇਖਣ ਵਾਲੇ ਦਾ ਕਸੂਰ ਆ ਨਾ ਦੇਖੋ ਤੇ ਤੁਸੀਂ ਨਾ ਦਿਖਾਓ ਨਹੀਂ ਕਹਿੰਦਾ ਤੁਸੀਂ ਨਾ ਦਿਖਾਓ ਤੇ ਨਾ ਦੇਖਣਗੇ ਤੇ ਜੇ ਦਿਖਾਉਂਗੇ ਤਾਂ ਅਗਲੇ ਦੇਖਣਗੇ ਦੇਖਦੇ ਅਗਲੇ ਤਾਂ ਕਿ ਤੁਸੀਂ ਦਿਖਾਉਂਨਾ ਜੇ ਤੁਸੀਂ ਦਿਖਾਉਂਨਗੇ ਅਗਲੇ ਦੇਖੇਗੇ ਐਸਾ ਆਜੂ ਸਾਰਾ ਕੁਛ ਆਜੂ ਸ਼ੋਰਤ ਆਜੂ ਦੌਲਤ ਆਜੂ ਨਾਮ ਬਣ ਜੂ ਪਰ ਇੱਜ਼ਤ ਥੋੜੀ ਮਿਲਣੀ ਤੁਹਾਨੂੰ ਕੋਈ ਇੱਜ਼ਤ ਨਾਲ ਥੋੜੀ ਬੁਲਾਊਗਾ ਤੁਹਾਡੇ ਬੱਚਿਆਂ ਨੂੰ ਕਹ ਕੋਈ ਇੱਜ਼ਤ ਨਾਲ ਥੋੜੀ ਬੁਲਾਊਗਾ ਤੁਹਾਡੇ ਬੱਚਿਆਂ ਨੂੰ ਵੀ ਲੋਕ ਨਾਲ ਦੇ ਬੱਚੇ ਇਹੀ ਕਹਿਣਗੇ ਤੇਰੀ ਮੰਮੀ ਓ ਤੇਰੀ ਮੰਮੀ ਇਹ ਕਿਤੇ ਮੈਟ ਥੋੜੀ ਜਾਣੀਆਂ ਇਹ ਤੂੰ ਉੱਤੇ ਹੀ ਪਈਆਂ ਰਹਿਣੀਆਂ ਤਾਂ ਜੁਗਾ ਜ ਜਿੰਨਾ ਤੱਕ ਨੈਟ ਰੂਟ ਉੱਤੇ ਹੀ ਰਹਿਣੀਆਂ ਇਹ ਕੱਡ ਕੱਡ ਦਿਖਾਇਆ ਕਰਨਾ ਕਿ ਦਵਾਈ ਤੁਹਾਡੇ ਜਵਾਕਾਂ ਨੂੰ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਵੀ ਆਹ ਤੇਰੀ ਮਾਂ ਐ ਜਾਂ ਕਿਹਦੀ ਭੈਣ ਇਦਾਂ ਕਰਦੀ ਆ ਉਹ ਭਰਾ ਨੂੰ ਸ਼ਰਮਸ਼ਾਰ ਕਰਿਆ ਕਰਨਗੇ 60 ਦੇ ਵਿੱਚ ਬੈਠੇ ਤੁਹਾਡੇ ਪਿਓ ਦੀ ਕੀ ਇੱਜਤ ਰਹਿ ਜੂਗੀ ਜਿਹੜੀਆਂ ਕੁੜੀਆਂ ਸ਼ਰਮਾ ਲਾ ਦੇ ਕੱਪੜੇ ਲਾ ਕੇ ਠਾਕੀਆਂ ਦਾ ਠਰਕ ਪੂਰਾ ਕਰ ਦਿਆਂ ਜਦੋਂ ਤੁਹਾਡਾ ਭਰਾ ਪਿਓ ਕੋਈ ਸਾਥ ਵਿੱਚ ਬੈਠੂਗਾ ਕੀ ਇੱਜਤ ਤਾਂ ਉਹਨਾਂ ਦੀ ਜਾਂ ਤਾਂ ਫਿਰ ਉਹ ਉਹ ਵੀ ਬਿਸ਼ਰਮ ਹੋ ਜਾਣਗੇ ਤੇ ਸ਼ਰਮ ਕਿੱਲੀ ਤੇ ਟਾਂਕੇ ਕਹਿਣ ਹੁਣ ਪ੍ਰਾਉਡ ਆਪਣੀ ਧੀ ਤੇ ਸਾਨੂੰ ਪ੍ਰਾਊਡ ਆ ਕਿ ਸਾਡੀ ਟੀ ਕਪੜੇ ਦਾ ਕਿ ਲੋਕਾਂ ਦਾ ਮਨ ਪ੍ਰਚਾਵਾ ਕਰਦੀ ਆ ਮੈਨੂੰ ਪ੍ਰਾਊਡ ਆ ਕਿ ਮੇਰੀ ਘਰ ਵਾਲੀ ਠੰਮਕੇ ਦਾ ਕਿ ਲੋਕਾਂ ਦਾ ਮਨ ਪ੍ਰਚਾਵਾ ਕਰਦੀ ਆ ਕੋਈ ਉਹੋ ਜਿਹਾ ਕੰਮ ਕਰੋ ਜਿਹੜਾ ਤੁਹਾਨੂੰ ਅਗਲਾ ਪ੍ਰਾਊਡ ਕਰੇ ਕੋਈ 골ਡ ਮੈਡਲ ਲੈ ਕੇ ਕੋਈ ਖੇਡਾਂ ਖੇਡੋ ਕੁਝ ਵੀ ਕਰੋ ਯਾਰ ਕੋਈ